ਚੱਲ ਕੱਖ ਕੁੱਟੀਏ ਯਾਰ ਜਾ ਕੇ, ਕੱਖ ਵੀ ਕੁੱਟਣ ਵਾਲੇ ਨੇਗੇ, ਦੁਪਹਿਰ ਕੁ ਜੋਗਰੇ ਕੁੱਟ ਦਾਂਗੇ। ਚੱਲ ਚੱਲ ਕੁੱਟੀਏ ਕੱਖ ਕੇਰਾਂ ਯਾਰ, ਦੁਪਹਿਰ ਕੁ ਜੋਗਰੇ ਤਾਂ ਪਏ ਨੇ, ਆਥਣ ਜੋਗਰੇ ਕੁੱਟ ਲਾਂਦੇ ਕੇਰਾਂ, ਆਥਣੇ ਵੀ ਪਾਉਣੇ ਪੈਣਗੇ ਫਿਰ। ਮੇਰਾ ਸਾਲਾ ਛੋਟਾ ਜਿਹਾ ਪਤਾ ਨਹੀਂ ਕਿੱਧਰ ਪਾਇਆ, ਕੁਛ ਨਹੀਂ ਕਰਕੇ ਰਾਜੀ ਹੈਗਾ, ਕੰਮ ਧੰਦਾ ਕੁਛ ਨਹੀਂ ਕਰਦਾ ਹੈਗਾ, ਸਾਰਾ ਕੱਖ ਵੱਢ ਕੇ ਲਿਆਇਆ ਪਹਿਲਾਂ ਤਾਂ। ਚੱਲ ਲੈ ਕੰਮ ਕਿਨਾ, ਕੱਖ ਤਾਂ ਕੁੱਟੇ ਗਏ, ਕੱਖ ਕੁੱਟੇ ਗਏ, ਹੁਣ ਪਰਾ ਕੰਮ ਨਿਬੜਿਆ। ਉਹ ਪੱਲੀ ਤੋਂ ਥੱਲੇ ਢੇਰੀ ਕਰਦਾ ਨੇ, ਗਰਮੈਸ਼ ਵਾਲੀ ਹੈਗੀ, ਕਿਤੇ ਖਰਾਬ ਹੋ ਜਾਣ ਕੱਖ। ਗਰਮੀ ਬਾਹਲੀ, ਇੱਕ ਤਾਂ ਖਰਾਬ ਹੋ ਜਾਂਦੇ ਨੇ, ਕਿਹੜਾ ਰਹਿੰਦੇ ਨੇ ਕੱਖ। ਓਏ ਇਹਦਾ ਛੋਟਾ ਜਿਹਾ ਦੇਖ ਲੈ, ਤੜਕੇ ਦਾ ਘਰੀ ਨਹੀਂ ਆਇਆ, ਕੱਟਾ ਵੇਚਦਾ ਤੀ ਹੈ, ਜਮਾ ਵੀ ਨਹੀਂ ਬਣਿਆ, ਉਹਨੂੰ ਵੀ ਭਾਲ ਕੇ ਲਿਆਉਣਾ। ਪਹਿਲਾਂ ਤੜਕੇ ਦਾ ਕੱਖ ਵੱਢ ਕੇ ਲਿਆ, ਮੈਸਾਂ ਨਵਾਈਆਂ ਨੇ, ਸਾਰੇ ਕੰਮ ਕਰੇ ਨੇਗੇ। ਹੁਣ ਦੇਖ ਲੈ ਉਹਨੂੰ ਭਾਲ ਕੇ ਲਿਆਉਣਾ ਪਊਗਾ, ਹੱਥ ਹੁੱਥ ਜੇ ਧੋ ਲਈਏ, ਦੇਖਦਾ ਜਾਂਦਾ। ਚਾਹ ਚੂਹ ਜੀ ਆ ਕੇ ਪੀਵਾਂਗੇ, ਪਹਿਲਾਂ ਉਹਨੂੰ ਭਾਲ ਕੇ ਲਿਆਉਂਦੇ। ਡੰਡਾ ਕਿੱਥੇ ਮੇਰੇ ਸਾਲ ਦਾ, ਡੰਡਾ ਲੈ ਕੇ ਚੱਲਣ ਦੇ, ਤੂਤ ਦੀ ਛੱਡੀ ਲੈ ਕੇ ਚੱਲਣ ਦੇ ਕਿਰਾ। ਆਹ ਡੰਡਾ ਤੋੜ ਕੇ ਕਿਰਾ ਲੈ ਕੇ ਚੱਲਣ ਦੇ, ਤੂਤ ਦੀ ਛੱਡੀ ਲੈ ਕੇ ਚੱਲਣ ਦੇ। ਆ ਸਾਲਾ ਸਾਰਾ ਦਿਨ ਆਸ ਕੀ ਦੇਊਗੀ ਤੈਨੂੰ।
ਓਹੋ, ਸਾਰੀ ਕਰ ਗਈ, ਬਹੁਤ ਵਧੀਆ ਓਏ। ਕਟਿੰਗ ਵੀ ਕਰਾਈ ਲੈਨੇ ਚੱਲ। ਓਹੋ, ਹੋਰ ਬੀਤੇ ਕਿਉਂ ਲਾਡੀ, ਕੀ ਹਾਲ ਨੇ? ਸੈੱਟ? ਹੋਰ ਬੀਤੇ?
ਵਧੀਆ ਬਾਈ, ਤੂੰ ਦੱਸ।
ਵਧੀਆ ਵਧੀਆ। ਕਿੰਨਾ ਟਾਈਮ ਲੱਗ ਜੂ?
ਘੰਟਾ ਕੁ ਲੱਗ ਜੂ ਬਸ।
ਅੱਛਾ ਯਾਰ, ਘੰਟਾ ਕਿੱਥੇ ਮੇਰੇ ਕੋਲ ਜਾਣਾ ਯਾਰ ਮੈਂ।
ਕੋਈ ਨਾ, ਕਰ ਦਿੰਦੇ ਆ।
ਚੱਲ ਆ ਯਾਰ।
ਬਾਲ ਦੇਖ ਲੈ ਯਾਰ, ਘੰਟੇ ਹੀ ਕੱਟ ਦਿਓ।
ਆ ਸਾਲਾ ਮੈਨੂੰ ਲੱਗਦਾ ਉਰੇ ਦੇਖਣਾ ਪਊਗਾ, ਉਰੇ ਤਾਂ ਨਹੀਂ ਕਿਤੇ ਬੈਠਾ ਹੈਗਾ।
ਕਿੰਨੇ ਹੋ ਗਏ ਬੀਤੇ?
ਸੌ ਰੁਪਏ ਹੋ ਗਿਆ ਬਈ।
ਗੂਗਲ ਪੇ ਕਰਦਾ।
ਕਰ ਦੇ।
ਹੋਏ।
ਓਕੇ ਜੀ।
ਹਾਏ ਓ ਰੱਬਾ, ਗਰਮੀ। ਹੰਡ ਨੂੰ ਪੁੱਛ ਤਾਂ ਲਈਏ ਵੀਡੀਓ ਕਾਲ ਲਾ ਕੇ ਕਿਵੇਂ ਲੱਗ ਰਿਹਾ ਹੈਗਾ। ਜੀ ਬੇਬੀ, ਦੇਖੋ ਕਿੱਦਾਂ ਲੱਗ ਰਿਹਾ। ਕਿੰਨਾ ਕੁ? ਅੱਛਾ, ਫਿਰ ਵੀ ਦੱਸੋ, ਜਾਣਾ ਵੀ ਅੱਜ ਆਪਾਂ ਡੇਟ ਤੇ। ਹਾਂ,
ਹਾਂਜੀ।
ਗਰਮੀ ਦਾ ਪੁੱਛੋ ਯਾਰ, ਬਹੁਤ ਹੋ ਗਈ। ਕੀ ਕਰੀਏ, ਜਾਣਾ ਵੀ ਆਪਾਂ। ਇੱਕ ਮਿੰਟ। ਹਾਂਜੀ, ਹੋਰ ਸੁਣਾਓ ਪੁੱਤ, ਕੀ ਕਰ ਰਹੇ?
ਸਾਲੇ ਨੂੰ ਦੇਖ ਕੇ ਲਿਆਉਂਦੇ ਕਿੱਥੇ ਬੈਠਾ ਹੈਗਾ।
ਅੱਛਾ, ਨਹੀਂ ਬੇਬੀ। ਹਾਂਜੀ ਬੇਬੀ, ਹੋਰ ਪੁੱਤ ਨੂੰ ਕਿਵੇਂ ਲੱਗ ਰਿਹਾ?
ਪੁੱਤ ਨੂੰ ਮੇਰਾ ਸਾਲਾ ਢਿੱਡੋਂ ਜੰਮੀ ਆ ਇਹ, ਕਿਹਦੇ ਨਾਲ ਲੱਗ ਰਿਹਾ ਤੂੰ?
ਉਹ ਉਧਰੋਂ
ਫੜਾਈ ਫੋਨ ਤੇਰਾ। ਤੂੰ ਮੇਰਾ ਸਾਲਾ ਪਹਿਲਾਂ ਤੂੰ ਕੱਟਾ ਵੇਚਦਾ ਸੀ ਹਾਂ ਮੇਰਾ ਸਾਲਾ। ਚੱਲ ਪੁੱਤ ਘਰੇ ਚੱਲ, ਤੇਰੀਆਂ ਘਰੇ ਜਾ ਕੇ ਭੱਜਣਾ ਕਿੱਧਰ ਭੱਜਣਾ ਹੈਗਾ, ਘਰੇ ਚੱਲ ਤੂੰ, ਤੈਨੂੰ ਦੇਖਦਾ ਘਰੇ ਜਾ।
ਜਾਨਾ ਪਤਾ ਜਾਨਾ ਵੀਰੇ।
ਅੱਜ ਦਾ ਕਿੱਲਾ ਤਾਂ ਹੋ ਗਿਆ। ਹੁਣ ਐਂ ਕਰਦੇ ਆਂਗੇ, ਕਾੜਕ ਹੁਣ ਖਾ ਲੈਣਗੇ, ਕਾੜਕ ਖਾ ਲਾਂਗੇ। ਐਂ ਕਰਦੇ ਆ, ਮਸਾਂ ਤਾਂ ਦੋ ਡੰਗਾਂ ਦੀ ਮਿਲੀ ਐ ਨੂੰ ਨਾ ਆਪਾਂ ਪਾ ਕੇ। ਉਹ ਤੇਰਾ ਐ ਤੇਰਾ ਚਾਹੇ ਜੇ ਦਾ।
ਮੇਰੇ ਸਾਲੇ ਨੇ ਸਾਰੀ ਉਡਲਾਤੀ।
ਦੀਆਂ ਤੈਨੂੰ ਓਏ।
ਕਿਹਦਾ ਵਾ ਤੂੰ?
ਪੁੱਤ ਕਹਿੰਦਾ ਕਦੇ ਖੰਡ ਕਹਿੰਦਾ ਹੈਗਾ ਨਾ ਸਾਲੇ ਨੂੰ ਮੈਂ ਦੇਖਦਾ ਅੱਜ ਜਾ ਕੇ।
ਦੱਸਾਂ
ਵਾ ਕਿਹਦਾ ਵਾ ਇਹ?
ਦੀਆਂ ਤੈਨੂੰ ਓਏ।
ਬਦਮਾਸ਼ੀ ਕਰੀ ਆ, ਤੈਨੂੰ ਮੈਂ ਦੱਸਦਾ ਪਤਾ ਮੇਰੇ ਸਾਲਿਆ।
ਕੀ ਕੀ ਆ ਓਏ?
ਹੈ ਹੈ
ਆਇਆ
ਮੇਰਾ ਸਾਲੇ ਨੂੰ ਦੇਖਣ ਲਿਆ ਹੁਣ ਮੈਨੂੰ ਲੱਗਦਾ ਇਹਦੇ ਨਾਲ ਲੜ ਪਿਆ।
ਅੱਛਾ ਕੀ ਲੈਣਾ ਤੂੰ?
ਤੂੰ ਆ ਜਾ।
ਖੜ ਜਾ, ਕੀ ਹੋ ਗਿਆ ਓਏ?
ਆਮ ਬੰਦੇ ਲੈਣਾ ਤੂੰ ਅਮਲੀ ਬੰਦੇ ਨਾਲ
ਓਏ ਖੜ ਜਾ, ਖੜ ਜਾ, ਕੀ ਹੋ ਗਿਆ?
ਉਹ ਹਟਦਾ ਨਹੀਂ ਅਮਲੀ ਯਾਰ।
ਆ? ਤੂੰ ਕੌਣ ਹੈ?
ਕੀ ਕਹਿਣਾ ਵਾ ਤੂੰ ਇਹਨੂੰ? ਕੀ ਕਹਿਣਾ ਹੈ?
ਕੌਣ ਆ ਤੂੰ?
ਕੀ ਕਹਿਣਾ ਤੂੰ ਇਹਨੂੰ?
ਹੈ?
ਕੀ ਕਹਿਣਾ ਤੂੰ ਮੇਰੇ ਭਾਈ ਨੂੰ ਹੈ?
ਤੇਰੀ
ਦੇਖ ਲੈ, ਦੇਖ ਲੈ, ਇਹਨੂੰ ਛੱਡ ਨਾ।
ਓਏ ਬਾਈ, ਓਏ ਬਾਈ, ਓਏ। ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਦੇਖ ਲੈ, ਦੇਖ ਲੈ ਓਏ। ਹਾਂ ਦੱਸ। ਹਾਂ ਹਾਂ ਦੱਸ।
ਇੱਕ ਮਿੰਟ,
ਹਾਂ ਦੱਸ।
ਇੱਕ ਮਿੰਟ ਖੜ।
ਇਹਦੀ ਵੀਡੀਓ ਬਣਾਓ, ਵੀਡੀਓ ਬਣਾ ਇਹਦੀ ਵੀਡੀਓ।
ਤੁਹਾਨੂੰ ਮੈਂ ਦੱਸਦਾ ਫਿਰ ਕੀ ਆ ਮੈਂ।
ਨਾ ਕੋਈ ਨਹੀਂ ਪੁੱਛਣ ਦੀ ਗਿਆ।
ਨਹੀਂ, ਮੈਂ ਇੱਕ ਮਿੰਟ ਤੁਹਾਨੂੰ ਦੱਸਦਾ,
ਹਾਂ ਹਾਂ ਦੱਸ।
ਇੱਕ ਮਿੰਟ। ਹੁਣ ਕੁੱਟ ਲੋ।
ਬਣਿਆ ਇੱਕ ਮਿੰਟ ਦਾ ਇੱਧਰ ਆ, ਉਹ ਤੇਰੀ ਉਹ।
ਮੇਰੀ ਭੁੱਕੀ ਜੀ। ਓਏ ਐ ਕਰ, ਚੱਲ ਬਸ ਬਹੁਤ ਐ ਕਰ।
ਉਹ ਬੱਸ ਕਰੋ।
ਓਏ ਤੂੰ ਛੋਟਾ ਡੰਡਾ ਜਿਹਾ ਲੈ ਕੇ ਤੂੰ ਘਰੇ ਜਾ, ਜਾ ਭੱਜ ਜਾ।
ਚੰਗਾ ਬਈ।
ਮੈਂ ਵੀ ਆਉਣਾ ਬਸ, ਮੈਂ ਮਗਰ ਹੀ ਆ ਗਿਆ ਤੇਰੇ।
ਇਹਨਾਂ ਨੂੰ ਮੈਂ ਮੈਂ ਦੱਸਦਾ ਪਤਾ ਇਹਨਾਂ ਨੂੰ ਮੇਰੇ ਸਾਲੇ।
ਚੱਲ ਮੈਂ ਆ ਗਿਆ।
ਮੈਂ ਕਰਦਾ ਮੇਰੇ ਯਾਰ ਬਘੇਲੇ ਨੂੰ ਫੋਨ। ਮੇਰੇ ਸਾਲੇ ਨੇ ਕੁੱਟ ਕੁੱਟ ਨਾਸ ਮਾਰਤਾ ਮੇਰਾ। ਹੈਲੋ ਬਘੇਲੇ, ਬਘੇਲੇ ਯਾਰ, ਮੇਰੇ ਸਾਲੇ ਨੇ ਨਾ ਇੱਕ ਪਤਾ ਨਹੀਂ ਕੌਣ ਸੀਗਾ ਮੁੰਡਾ ਜਿਹਾ ਭੱਜਿਆ ਜਾਂਦਾ ਸੀ, ਮੇਰੇ ਸਾਲੇ ਨੇ ਮੇਰਾ ਸਮਾਨ ਡਗਿਆ ਤਾਂ ਨਾਲੇ ਹੁਣ ਮੇਰਾ ਸਾਲਾ ਮੈਨੂੰ ਕੁੱਟ ਗਏ। ਉਹਦਾ ਭਾਈ ਜਾਂਦਾ ਸੀ ਮਗਰ। ਬਾਈ ਬਣੇ ਯਾਰ, ਮੈਂ ਤੇਰੇ ਲਵੇ ਆਉਣਾ, ਆਪਾਂ ਥਾਣੇ 'ਚ ਚੱਲ ਕੇ ਆਉਣੇ ਆਗੇ। ਹੈ? ਹਾਂ, ਪੰਦਰਾਂ ਕੁ ਮਿੰਟ ਲੱਗ ਜਾਣਗੇ, ਮੈਂ ਆਉਣਾ ਤੇਰੇ ਲਵੇ। ਲੈ ਆ ਗਿਆ ਘਰ ਤਾਂ ਫਿਰ ਉਹਦਾ ਹੈ, ਘਰੇ ਜਾ ਕੇ ਦੇਖਦੇ ਆ। ਉਹ ਲੰਘਿਆ ਮੈਂ ਬਘੇਲੇ, ਓ ਬਘੇਲੇ,
ਉਹ ਕਿਹੜਾ?
ਗੇਟ ਤਾਂ ਮਦਾ ਸੌ ਪੜਦੇ ਦੀ ਗੱਲ ਕਰਨੀ ਹੁੰਦੀ ਆ।
ਉਹ ਆ ਜਾ ਜੀਤੀ, ਆ ਜਾ,
ਮੈਂ ਤਾਂ ਮਾਰ ਮਾਰ ਮੁੱਕੀ ਉਹਨਾਂ ਨੇ ਨਾਸ ਮਾਰਤਾ ਹੈ।
ਆ ਜਾ ਉਰੇ ਆ ਜਾ। ਕੁਰਸੀ ਨੂੰ ਸਾਲਾ ਮੈਨੇਜਰ ਲੱਗਿਆ, ਉਰੇ ਆ ਜਾ।
ਲੈ ਲੈਣ ਦੇ ਫੀਲਿੰਗ ਭਾਈ।
ਆ ਕੱਪੜੇ ਜੇ ਕਿਵੇਂ ਪਾਟੀ ਫਿਰਦਾ? ਪਾਣੀ ਪੂਣੀ ਮੰਗਾਵਾਂ? ਉਹ ਕੀ ਹੋ ਗਿਆ? ਉਹ ਜੀਤੀ, ਉਹ ਕੀ ਹੋ ਗਿਆ ਸਾਲਿਆ? ਰੋਈ ਕਿਉਂ ਇੰਨਾ? ਮੈਨੂੰ ਦੱਸ ਕਿਹਨੇ ਘੂਰਿਆ? ਉਹ ਕਿਹਨੇ ਘੂਰਿਆ ਮੈਨੂੰ ਦੱਸ। ਆ ਕੱਪੜੇ ਜੇ ਖਾਸੀ ਪੜਾਈ ਫਿਰਦਾ ਓਏ। ਆਇਆ ਚੱਲ ਮੇਰੇ ਨਾਲ। ਕਿਹੜੇ ਨੇ ਹੱਥ ਲਾਇਆ ਮੇਰੇ ਯਾਰ ਦੇ?
ਕੁੱਟਿਆ ਮੈਨੂੰ ਬਈ, ਨਾਲੇ ਮੇਰੀ ਭੁੱਕੀ ਢਲਾਤੀ।
ਕਿਹਨੇ? ਮੈਨੂੰ ਨਹੀਂ ਫੋਨ ਕਰਿਆ ਤਾਂ ਪਹਿਲਾਂ।
ਕਿਹਨੇ ਕੁੱਟਿਆ?
ਮੈਨੂੰ ਮੈਂ ਤਾਂ ਉਰੇ ਤੱਕ ਮਸਾਂ ਆਇਆਗਾ,
ਭੈਣ ਭੁੱਕੀ ਢਲਾਤੀ ਆਪਣੀ। ਮਾਲ ਡੋਲਤਾ ਸਾਰਾ
ਮਸਾਂ ਮਸਾਂ ਹੀਲਾ ਕਰਿਆ ਦੀਗਾ, ਮਸਾਂ ਹੀਲਾ ਕਰਿਆ ਦੀਗਾ।
ਹੈ। ਮਿੰਟ ਜੀ ਸਾਲਾ ਚੁੱਪ ਵੀ ਕਰ ਗਿਆ ਓਏ। ਕੀ
ਥੋੜੀ ਜਿਹੀ ਖਾ ਲਈ ਤੀ ਮੈਂ ਉੱਥੇ ਤਾਂ ਕਰਕੇ
ਮੈਨੂੰ ਲਿਆ ਕੇ ਨੀ ਦਿੱਤੀ? ਮੈਨੂੰ ਸਾਲਾ ਨੀਂਦ ਚੜੀ ਪਈ ਆ ਸੁਸਤੀ ਉਰੇ।
ਡੋਲਤੀ ਤੀ ਉਹਨਾਂ ਨੇ ਸਾਰੀ ਢਲਾਤੀ ਮੇਰੀ ਤਾਂ ਰਾਹ ਚ।
ਨਾ ਇਹ ਜੇ ਕਿਹੜੇ ਸੀ, ਕਿਹੜੇ ਨੇ ਢਲਾਈ ਆ ਮੈਨੂੰ ਦੱਸ। ਕਿੱਕਰਾਂ ਦੇ ਝਾੜ ਦਿੰਨੇ ਆ ਬਾਂਦਰ ਆਪਾਂ।
ਉਹ ਕੀ ਆ ਉਹਦਾ ਨਾਮ ਆ ਆਪਣਾ, ਆਸਕ ਜਿਹਾ ਉਹਨਾਂ ਦਾ ਮੁੰਡਾ ਇੱਕ ਆਸਕ ਜਿਹਾ।
ਉਹ ਜੰਟੇ ਕੇ ਤਾਂ ਨਹੀਂ ਗੱਲ ਜੀ ਕਰਦਾ ਮੁੰਡੇ ਦੀ
ਹਾਂ ਉਹੀ ਜਾਂਟੇ ਕੇ।
ਉਹਨੇ
ਹਾਂ ਬੇ ਕੁੱਟਿਆ ਕੁੱਟਿਆ ਬਹੁਤ ਆ ਮੈਨੂੰ।
ਬੜਾ ਯਾਰ ਹੈ ਭੈਣ ਜੋ ਯਾਰ, ਐ ਮੇਰੇ ਸਾਲੇ ਕਿਵੇਂ ਕੁੱਟ ਗਏ ਯਾਰ ਉਹ।
ਇਹ ਤਾਂ ਭੁੱਕੀ ਨੇ ਬਚਾ ਲਿਆ। ਦੇਖ ਮੈਨੂੰ ਕਹਿਤਾ ਸੀ ਮੈਂ ਇੱਕ ਮਿੰਟ ਖੜ ਜੋ, ਮੈਂ ਕਾਰਡ ਲਾ ਲੈਂਦੇ।
ਨਾ ਗੱਲ ਹੋਈ ਹੋਈ ਕੀ ਅਸਲ ਗੱਲ?
ਗੱਲ ਤਾਂ ਐ ਹੋਈ, ਮੈਂ ਤੁਰਿਆ ਜਾਵਾਂ ਸੁਤੇ ਸੁਭਾਅ, ਮਹਾ ਲੈ ਵੀ ਕਾਰਡ ਅੱਜ ਤਾਂ ਹੀਲਾ ਬਣ ਗਿਆ ਵੀ ਨਜ਼ਾਰੇ ਲਵਾਂਗੇ ਅੱਜ ਤਾਂ।
ਹੂੰ ਹੂੰ ਹੂੰ
ਮੈਂ ਤਾਂ ਐ ਥੇਰੀ ਤੇ ਧਰ ਕੇ ਐਨੀ ਕ ਮਹਾ ਲੈ ਫੱਕਾ ਮਾਰ ਦਿਆਂ, ਲੈ ਮਹਾ ਜਾਊ ਅੰਦਰ ਯਾਰ ਅੰਬਰਾਂ ਚ।
ਹੂੰ ਹੂੰ ਹੂੰ।
ਜਦੋਂ ਐ ਇੱਥੇ ਜੇ ਹੱਥ ਤੇ ਜਾਨ ਨਹੀਂ ਦਿੱਤਾ ਮੇਰਾ, ਮੇਰੇ ਸਾਲ ਨੇ ਵਿੱਚ ਜਿਉਂ ਵੱਜਿਆ ਮੇਰੇ ਤਾਂ ਐ ਮੈਂ ਮੂਦਾ।
ਹੂੰ। ਮੇਰੇ ਸਾਲੇ ਦੇ ਰਾਖੜਾ ਨਹੀਂ ਵੱਜਿਆ ਘੁਮਾ ਕੇ, ਮੈਂ ਤਾਂ ਚੱਬ ਦਿੰਦਾ ਜੇ ਮੇਰਾ ਮਾਲ ਜਾਂ ਢਲਾ ਦਿੰਦਾ ਉਹ।
ਦਸ ਸਾਰਾ ਸਟੋਰੀ ਦੱਸਦਾ।
ਹੂੰ
ਐ ਵੱਜਿਆ ਮੈਂ ਥੱਲੇ, ਥੱਲੇ ਵੱਜਣ ਸਾਰੀ ਸਾਰਾ ਹੀ ਖਿੰਡ ਗਿਆ ਧਰਤੀ ਤੇ ਸਾਰਾ ਹੀ।
ਹੂੰ ਹੂੰ ਉਹ ਤੇਰੀ ਸਾਲਾ ਚੁੱਕ ਲੈਂਦਾ, ਜੀਭਾਂ ਨਾਲ ਚੱਟ ਲੈਂਦਾ।
ਰੇਤਾ ਦੀ ਥੱਲੇ ਰੇਤਾ, ਰੇਤੇ ਕਰਕੇ ਨਹੀਂ ਚੁਗਿਆ, ਨਹੀਂ ਮੈਂ ਤਾਂ ਮੈਂ ਤਾਂ ਭੋਰਾ ਭੋਰਾ ਚੁਗ ਲੈਂਦਾ।
ਉਹ ਬੜਾ ਯਾਰ ਮੇਰੇ ਸਾਲੇ ਦੇ ਉਹਨੇ ਕਿਵੇਂ ਯਾਰ ਉਹ। ਫਿਰ ਤੂੰ ਥਾਣੇ ਠੂਣੇ ਚ ਨਹੀਂ ਗਿਆ ਯਾਰ?
ਉਹ ਤਾਂ ਐ ਸਾਰੀ ਸਟੋਰੀ ਦੱਸਦਾ ਮੈਂ ਤੈਨੂੰ। ਫਿਰ ਜਦੋਂ ਡਿੱਗ ਪਿਆ ਮੈਂ ਮੇਰੇ ਸਾਲ ਦੇ ਐਂ ਪਾਲਿਆ ਗਲਮੇ ਚ ਹੱਥ, ਐਂ
ਹਾਂ, ਵਧੀਆ ਰਿਹਾ ਫਿਰ।
ਐਂ ਪਾਲਿਆ ਗਲਮੇ ਚ ਹੱਥ।
ਹਾਂ,
ਮਗਰੋਂ ਪਤਾ ਨਹੀਂ ਕਿਹੜਾ ਕਵੈੜਾ ਜਿਹਾ ਆਉਂਦਾ ਸੀ, ਪਤਾ ਨਹੀਂ ਕਹਿੰਦਾ ਸੀ ਮੇਰਾ ਭਾਈ ਆ, ਪਤਾ ਨਹੀਂ ਕਿਵੇਂ ਜੇ ਜਾਟਾ।
ਉਹ ਜੰਟ ਹੀ ਹੋਊਗਾ, ਉਹਦਾ ਭਾਈ ਉਹੀ ਤਾਂ ਹੈਗਾ।
ਮੇਰੇ ਤਾਂ ਮੌਰ ਮੂਰ ਸਾਰੇ ਸਾਂਗ ਤੇ ਮੇਰੇ ਤਾਂ ਹੱਡੋਂ ਹੱਡ ਦੁਖਣ ਲਾਤਾ ਉਹਨਾਂ ਨੇ।
ਬੜਾ ਯਾਰ ਮੈਂ
ਭੁੱਕੀ ਨੇ ਬਚਾ ਲਿਆ, ਐਵੇਂ ਝੂਠ ਮਾਰਾਂ ਮੈਂ ਨਹੀਂ ਉਰੇ ਤੱਕ ਵੀ ਨਹੀਂ ਆਇਆ ਜਾਂਦਾ ਸੀਗਾ।
ਇਹਦਾ ਸਮਾਰ ਕੇ ਲੱਗਿਆ ਨਹੀਂ ਹੋਇਆ ਸੀ ਤੇਰਾ, ਕੁੱਟ ਕਿਵੇਂ ਖਾ ਗਿਆ ਯਾਰ ਤੂੰ ਉਹਨਾਂ ਤੋਂ? ਚੱਲ ਉਹ ਤਾਂ ਊਂ
ਕਹੀ ਤਾਂ ਜਾਣਾ ਢਲਾ ਤਾਂ ਮੇਰਾ ਸਾਰਾ, ਜੇ ਤਾਂ ਮੇਰੇ ਖਾਧੀ ਹੁੰਦੀ ਫਿਰ ਤਾਂ ਤੇ ਪੰਜ ਜਾਣੇ ਆ ਜਾਂਦੇ।
ਕੱਚਾ ਕੱਢਤਾ ਕੰਮ ਤੂੰ, ਬਦਲਾ ਲੈਣਾ ਤੂੰ
ਮੈਂ ਤਾਂ ਪੰਜ ਜਣਿਆਂ ਨੂੰ ਨਹੀਂ ਗੋਲਦਾ ਜੇ।
ਆਪਣੀ।
ਹਾਂ ਥਾਣੇ 'ਚ ਚੱਲਦੇ ਆਪਾਂ, ਰਿਪੋਰਟ ਲਿਖਿਆ ਕੇ ਆਉਣੇ ਆ।
ਥਾਣੇ 'ਚ ਹੈ ਜਾਣ ਪਛਾਣ, ਚੱਲੀ ਆਪਾਂ ਥਾਣੇ। ਓਏ ਥਾਣੇ 'ਚ ਨਹੀਂ ਆਪਾਂ ਜਾਂਦੇ, ਥਾਣੇ 'ਚ ਸਾਲੇ ਆਪਣੇ ਤੇ ਉਲਟਾ ਪਾ ਦੇਣਗੇ। ਜਿਹੜਾ ਸਾਬ ਜਾ ਉਹਦੇ ਨਾਲ ਆਪਣੀ ਗੱਲਬਾਤ ਆ, ਉਹਦੇ ਘਰੇ ਚੱਲਦੇ ਆਪਾਂ।
ਮੈਨੂੰ ਲੱਗਦਾ ਉਹਨਾਂ ਨੇ ਵੀਡੀਓ ਬੂਡੀਓ ਕੀ ਕਹਿੰਦੇ ਹੁੰਦੇ ਨੇ ਆਪਣਾ, ਵੀਡੀਓ ਵੀ ਬਣਾ ਲਈ।
ਹੈ ਕੰਮ ਪੁੱਠਾ ਪੈ ਜੂ।
ਹਾਂ
ਆਪਾਂ ਥਾਣੇਦਾਰ ਲਵੇ ਚੱਲਦੇ ਆ, ਉਹਦੀ ਨਾਲ ਲਿਹਾਜ਼ ਆ, ਉਹਦੇ ਘਰੇ ਚੱਲਦੇ ਆ ਆਪਾਂ।
ਕਰੇ ਬੜੇ ਐ ਕਰਦੇ ਆ।
ਹਾਂ, ਚੱਲ ਮੇਰੇ ਨਾਲ। ਹਾਂ,
ਪੈਸਿਆਂ ਦੀ ਘਾਟ ਨਾ ਮੰਨੀ, ਪੈਸੇ ਆਪਣੇ ਬੋਰੀਆਂ ਭਰੀਆਂ ਪਈਆਂ ਨੇ।
ਉਹ ਯਾਰ ਤੇਰਾ ਤੇਰਾ ਲਿਹਾਜੀ ਬੈਠਾ ਤੇਰੇ ਨਾਲ।
ਪੈਸੇ ਪੈਸਿਆਂ ਦੀ ਪਰਵਾਹ ਨਾ ਕਰੀ, ਉਹਨਾਂ ਨੂੰ ਐ ਕਹਿ ਦੀ ਵੀ ਉਹਨਾਂ ਦੀ ਚਕਾ ਦੇ ਪੂੰਛ। ਮੇਰੇ ਸਾਲਿਆਂ ਨੇ ਮੇਰੇ ਮੋਰ ਮੋਰ ਦੁਖਣ ਲਾਤੇ ਮੈਨੂੰ।
ਓਏ ਅੱਜ
ਉਦੋਂ ਤਾਂ ਮੈਥੋਂ ਕੁਛ ਹੋਇਆ ਨਹੀਂ, ਹੁਣ ਤਾਂ ਮੈਂ ਤਾਂ ਵਿੱਚ ਦੀ ਲੰਘ ਜੂੰਗਾ,
ਤੇਰੇ ਆ ਬਾਬੇ ਨੇ ਅੱਜ ਤੱਕ ਕੀਤਾ ਹੀ ਆ, ਪਟਾਕੇ ਹੀ ਪਾਇਆ।
ਵਿੱਚ ਦੀ ਲੰਘ ਜੂ ਮੈਂ ਤਾਂ ਉਹਨਾਂ ਦੇ।
ਤੂੰ ਦੇਖਦਾ ਰਹੀ ਪੈਂਦੇ ਪਟਾਕੇ।
ਹੈ ਹੈਗੀ ਆ ਬਾਬਾ ਤੇਰੀ ਲਿਹਾਜ਼ ਥਾਣੇਦਾਰ ਨਾਲ?
ਉਹ ਬਾਲੀ ਲਿਹਾਜ਼ ਆ, ਤੂੰ ਦੇਖੀ ਕਿਵੇਂ ਆਪਾਂ ਨੂੰ ਚਾਹ ਪਾਣੀ ਪੁੱਛੂ ਉਹ।
ਮੈਂ ਕਿਸੇ ਗੱਲ ਤੋਂ ਉਦੋਂ ਲੜਾਈ ਤੋਂ ਮੁੱਕਣ ਸਾਰੀ ਉਹਦੀ ਫੋਨ ਲਾਤਾ, ਮਹਾ ਬਾਬੇ ਨੂੰ ਲਾਉਣ ਦੇ ਬਘੇਲੇ ਨੂੰ।
ਉਹ ਮੈਂ ਫਿਰ ਫਿਰ ਮੈਂ ਫੋਨ ਜਾਂ ਸੁਣ ਕੇ ਤੂੰ ਬਾਹਲਾ ਟਾਈਮ ਲਾਤਾ ਯਾਰ, ਤੂੰ ਕਹਿ ਕੇ ਦਸ ਮਿੰਟ ਤੋਂ ਆਇਆ ਹੀ ਨੀ, ਮੈਂ ਸੌਂ ਗਿਆ।
ਮੈਂ ਤਾਂ ਮਸਾਂ ਆਇਆ ਘੜੀਸ ਦਾ ਲੱਤਾਂ,
ਯਾਰ ਤੂੰ ਬਹੁਤ ਬੜਾ ਮਾੜਾ ਕੰਮ ਕਰਿਆ ਜਿਹੜੀ ਭੁੱਕੀ ਜੀ ਡਲਾਤੀ।
ਮੇਰੇ ਸਾਲਿਆਂ ਨੇ ਭੁੱਕੀ ਢਲਾਤੀ। ਊਂ ਚ ਇਹ ਮੈਨੂੰ ਮੂਧਾ ਬਾਬਾ ਕੁੱਟ ਲੈਂਦੇ, ਊਂ ਕੋਈ ਚੱਕਰ ਨਹੀਂ ਤੀਗਾ।
ਊਂ ਤੂੰ ਕੁੱਟ ਖਾਇਆ ਉਹਦਾ ਕੋਈ ਚੱਕਰ ਨਹੀਂ, ਜਿਹੜੀ ਉਹ ਡਲਾਤੀ ਉਹਦਾ
ਜਿਹੜੀ ਢਲਾਤੀ ਮੈਨੂੰ ਦੁੱਖ ਉਹਦਾ ਹੈ, ਉਹਦਾ ਦੁੱਖ ਹੈ।
ਉਹਦਾ ਬਦਲਾ ਬਦਲਾ ਲੈਣਾ।
ਹੁਣ ਆਪਾਂ ਥਾਣੇ 'ਚ ਦੇਖ ਬਾਬਾ ਐਂ ਦੱਸ ਨਹੀਂ ਸਕਦੇ ਵੀ ਆਪਣੀ ਭੁੱਕੀ ਢਲਾਤੀ। ਹੁਣ ਆਪਾਂ ਐ ਕਹਾਂਗੇ ਭਾਈ ਮੈਨੂੰ ਤਾਂ ਕੁੱਟਿਆ ਹੈ, ਸਬੂਤ ਤੂੰ ਹੈਗਾਗਾ ਵੀ ਉਹਦੀ ਮੈਨੂੰ ਫੋਨ ਲਾਇਆ।
ਹੂੰ ਹੂੰ ਚੱਲ ਫਿਰ ਆਪਾਂ ਚੱਲੀਏ ਹੁਣ ਥਾਣੇਦਾਰ ਲਵੇ।
ਪਾ ਚੱਲਦੇ ਆ ਬਾਬਾ।
ਹੈਂ, ਘਰੀ ਹੁਣ ਉਹ ਆ ਜਾ।
ਹਾਂ ਹਾਂ ਚੱਲ ਆ ਜਾ ਬਾਬਾ। ਇਹ ਅੜਕਦਾ ਤੇ ਬਾਲਾ, ਪਹਿਲਾਂ ਬਾਲਾ ਟਾਈਮ ਲੱਗ ਗਿਆ ਇਹਨੂੰ ਖੋਲਣ ਨੂੰ।
ਓਏ ਜਵਾਕਾਂ ਜਿਹਾਂ ਨੂੰ ਵੀਹ ਵਾਰ ਕਹਤਾ ਇਹਨੂੰ ਯਾਰ, ਉਹ ਗਰੀਸ ਗਰੂਸ ਲਾ ਦਿਆ ਕਰੋ, ਇਹ ਸਾਲੇ ਕਿੱਥੇ ਮੰਨਦੇ ਆ। ਊਂ ਯਾਰ ਤੂੰ ਕੁੱਟ ਖਾਣ ਵਾਲਾ ਤਾਂ ਹੈ ਹੀ ਨਹੀਂ ਸੀ।
ਬਾਬਾ ਮੇਰੀ ਗੱਲ ਸੁਣਾ, ਮੈਂ ਕੁੱਟ ਤਾਂ ਨਹੀਂ ਖਾਂਦਾ।
ਹੂੰ।
ਮੇਰਾ ਉਹਨਾਂ ਨੇ ਸਮਾਨ ਢਲਾਤਾ, ਮੇਰਾ ਫੀ ਸਾਰੀ ਆਪਣੀ ਫੀਲਿੰਗ ਹੀ ਖਰਾਬ ਹੋ ਗਈ ਮੇਰੀ।
ਇਹ ਸਾਲੇ ਦੇ ਦੇ ਫੇਰ ਨਾ ਪਊ ਸੋਟਾ ਦਾ ਪਟੇ ਲਵਾ ਦਈਏ ਫਿਰ।
ਲਵਾ ਦਾਂ
ਦੇਖਦਾ ਜਾਈ ਹੁਣ ਤੂੰ।
ਲਵਾ ਦਾਂਗੇ ਲਵਾ ਦਾਂਗੇ ਪੱਟਿਆਂ ਦੀ, ਪੈਸਿਆਂ ਦੀ ਨਾ ਪਰਵਾਹ ਮੰਨ ਬਾਬਾ ਤੂੰ,
ਮਾਲ ਮੂਲ ਜਿਹਾ ਤਾਂ ਮੰਗਾ ਲਾ ਫਿਰ ਹੋਰ।
ਮਾਲ ਮੰਗਾ ਲਾਂਗੇ।
ਹੋਰ ਫਿਰ ਥਾਣੇਦਾਰ ਨੂੰ ਵੀ ਥੋੜਾ ਜਿਹਾ ਆਪਾਂ ਕਰ ਦਾਂਗੇ।
ਹਾਂ ਹਾਂ।
ਹਾਂਜੀ, ਠੀਕ ਹੈ ਜੀ, ਮੈਂ ਫਿਰ ਕਰਦਾ ਤੁਹਾਨੂੰ ਇੱਕ ਮਿੰਟ, ਮੈਂ ਮਾੜਾ ਜਿਹਾ ਕੇਸ, ਮੈਂ ਬਾਹਰ ਸੀਗਾ। ਠੀਕ ਹੈ। ਆਮਣੇ ਉਹ ਸ਼ਮਸ਼ੇਰ ਵਾਲੇ ਕੇਸ ਦਾ ਕੀ ਬਣਿਆ?
ਹਾਂਜੀ ਸਰ ਜੀ। ਉਹਦੀਆਂ ਫਾਈਲਾਂ ਪਈਆਂ ਨੇ, ਤਿਆਰ ਕੀਤੀਆਂ ਪਈਆਂ ਨੇ ਸਰ ਜੀ।
ਉਹਦੀ ਫਾਈਲ ਲੈ ਕੇ ਆ।
ਲਿਆਓ ਨੇ, ਠੀਕ ਹੈ। ਆ ਲਓ ਸਰ ਜੀ।
ਲੈ ਪੈਨ ਦੇ।
ਆ ਲਓ ਸਰ ਜੀ।
ਇਹ ਸ਼ਮਸ਼ੇਰ ਸਿੰਘ, ਸ਼ਮਸ਼ੇਰ ਸਿੰਘ
ਆਹ ਸਾਰੀਆਂ ਫਾਈਲਾਂ ਉਹਨਾਂ ਨੇ ਤਿਆਰ ਕੀਤਾ ਪਿਆ ਸਾਰਾ ਡਾਟਾ ਜੀ, ਚੈੱਕ ਕਰ ਲਓ ਜੀ।
ਕੇਸ ਬਹੁਤ ਜ਼ਿਆਦਾ ਪੈਂਡਿੰਗ ਪਏ ਨੇ ਆਪਣੇ ਕੋਲੇ, ਆਪਾਂ ਨੂੰ ਯਾਰ ਇਹ ਛੇਤੀ ਸੋਲਵ ਕਰਨੇ ਪੈਣਗੇ।
ਸਰ ਜੀ, ਇਹਦੀ ਫਾਈਲ ਤਾਂ ਸਾਰਾ ਕੁਝ ਰੈਡੀ ਹੈ ਜੀ, ਇਹ ਤਿਆਰ ਕੀਤਾ ਪਿਆ, ਮੈਂ ਸਾਰਾ ਕੁਝ ਰੈਡੀ ਕਰਕੇ ਜੀ। ਆਹ ਦੇਖੋ, ਸਾਰੀ ਕੇਸਾਂ ਦੀ ਫਾਈਲ ਉਹਨਾਂ ਦੇ ਸਾਰਾ ਕੁਝ ਡਾਕੂਮੈਂਟ ਸਾਰਾ ਕੁਝ ਤਿਆਰ ਕਰਿਆ ਜੀ।
ਇਹਨਾਂ ਦੀ ਇਹਨਾਂ ਦੀ ਵੈਰੀਫਿਕੇਸ਼ਨ ਕਰਕੇ ਮੈਨੂੰ ਸ਼ਾਮ ਤੱਕ ਰਿਪੋਰਟ ਦੇ ਸਾਰਿਆਂ ਦੀ। ਇਹਨਾਂ ਦੀ ਜ਼ਰੂਰੀ ਆ, ਆਪਾਂ ਛੇਤੀ ਕਰਨਾ ਹੈ ਕੰਮ, ਕਿਉਂਕਿ ਆਪਣੇ ਕੋਲ ਕੇਸ ਬਹੁਤ ਜ਼ਿਆਦਾ ਹੋਲਡ ਤੇ ਹੈ।
ਠੀਕ ਹੈ ਸਰ ਜੀ, ਓਕੇ। ਆਹ ਆਹ ਦੂਜਾ ਕੇਸ ਵੀ ਦੇਖ ਲਓ ਸਰ ਜੀ, ਇਹ ਵੀ ਤਿਆਰ ਕੀਤਾ ਪਿਆ ਜਿਹੜਾ ਧਰਮਗੜ੍ਹ ਵਾਲਾ ਕੇਸ ਸੀ ਜੀ।
ਹਾਂ, ਇਹ ਮੈਂ ਇਹ ਮੈਂ ਦੇਖ ਲੈਂਦਾ। ਠੀਕ ਹੈ, ਠੀਕ ਹੈ।
ਹਾਂਜੀ।
ਇਮੀਡੀਏਟਲੀ ਇਹਨਾਂ ਦੀ ਮੈਨੂੰ ਰਿਪੋਰਟ ਚਾਹੀਦੀ ਹੈ ਸ਼ਾਮ ਤੱਕ।
ਕੋਈ ਗੱਲ ਨਹੀਂ ਸਰ ਜੀ, ਇਹਦੀ ਮਿਲ ਜੂ, ਆਹ ਕੇਸ ਚੈੱਕ ਕਰ ਲਓ।
ਆ ਇਹ ਤਾਂ ਮੈਂ ਆਪੇ ਦੇਖ ਲੂੰਗਾ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ,
ਬਟ ਆਪਾਂ ਨੂੰ ਨਾ ਬਸ ਉਹੀ ਆ ਵੀ ਟਾਈਮ ਜ਼ਿਆਦਾ ਪ੍ਰੈਸ਼ਰ ਹੈ ਡੀਐਸਪੀ ਸਾਹਿਬ ਦਾ, ਤਾਂ ਕਰਕੇ ਕਹਿ ਰਿਹਾ ਮੈਂ ਤੈਨੂੰ, ਤਾਂ ਇਹਦਾ ਆਪਾਂ ਕਾਲ ਨਹੀਂ ਕਰਨੀ ਹੈਗੀ।
ਅੱਛਾ ਜੀ,
ਠੀਕ ਹੈ, ਸ਼ਾਮ ਤੱਕ ਅਪਡੇਟ ਦੇ ਮੈਨੂੰ ਛੇਤੀ, ਦੱਸੀ ਸ਼ਮਸ਼ੇਰ ਸਿੰਘ ਵਾਲੇ ਕੇਸ ਦਾ ਕੀ ਬਣਿਆ।
ਠੀਕ ਹੈ ਠੀਕ ਹੈ ਠੀਕ ਹੈ ਜੀ, ਹੋ ਜੂ ਹੋ ਜੂ।
ਹਾਂ
ਹਾਂਜੀ ਵਕੀਲ ਸਾਹਿਬ, ਉਹ ਜਿਹੜਾ ਆਪਣਾ ਸ਼ਮਸ਼ੇਰ ਵਾਲਾ ਕੇਸ ਸੀ ਜੀ, ਉਹਦੀ ਵੈਰੀਫਿਕੇਸ਼ਨ ਜੀ ਚਾਹੀਦੀ ਸੀ ਆਪਾਂ ਨੂੰ।
ਉਹ ਬਾਲੀ ਚੜਾਈ ਆ, ਪਹਿਲਾਂ ਤੂੰ ਪਜਾਮਾ ਚੱਕ ਮੇਰਾ ਸਾਲਾ ਆ, ਪਜਾਮਾ ਕਹੀ ਜਾਂਦਾ।
ਸਾਹਿਬ ਜੀ ਨੇ ਕਿਹਾ ਸ਼ਾਮ ਤੱਕ ਦੇਣੀ ਆ ਉਹਨਾਂ ਨੂੰ ਜੀ ਵੈਰੀਫਿਕੇਸ਼ਨ ਜੀ, ਬੜਾ
ਇਹ ਕਿਵੇਂ ਇਹਦੇ
ਉਹ ਇਹ ਢਿੱਲਾ ਵਾਲਾ ਹੋ ਰਿਹਾ।
ਛੇਤੀ ਕਰ ਦਿਓ, ਠੀਕ ਹੈ ਜੀ, ਉਹਨਾਂ ਦਾ ਕੰਮ ਹੀ ਹੋਰ ਵੀ ਦੋ।
ਉਹ ਟੌਰ ਟੰਗ ਰੱਖਿਆ
ਵੜ ਚੱਲ ਉੱਧਰ
ਹਾਂਜੀ ਹਾਂਜੀ, ਕਿੱਧਰ ਜੀ, ਕਿੱਧਰ
ਜਾਣ ਦੇ ਨਹੀਂ ਸਾਨੂੰ ਤਾਂ ਜਾਣ।
ਅਫਸਰ ਨੂੰ ਮਿਲਣਾ।
ਅਫਸਰ ਨੂੰ? ਮੈਂ ਬੈਠਾ ਜੀ ਬਾਰੇ, ਪਹਿਲਾਂ ਤੁਸੀਂ ਮੇਰੇ ਨਾਲ ਤਾਂ ਗੱਲਬਾਤ ਕਰੋ।
ਉਹ ਸਿਰਾ ਤੂੰ ਨਵਾਂ ਲੱਗਦਾ, ਮੇਰਾ ਨਾਂ ਲੈ ਅੰਦਰ ਜਾ ਕੇ।
ਨਵਾਂ ਤਾਂ ਲੱਗਦਾ, ਮੇਰੀ ਵੀ ਰਿਸਪੌਂਸਿਬਿਲਟੀ ਹੈ ਜੀ, ਤੁਸੀਂ ਪਹਿਲਾਂ ਮੇਰੇ ਨਾਲ ਤਾਂ ਗੱਲ ਕਰੋ ਜੀ।
ਬਾਬਾ ਇਹਦਾ ਜਮੀ ਕੱਚੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਕੇਰਾ
ਹਾਂ
ਬਾਬਾ ਕੱਚੇ
ਕਹਿ ਕੇਰਾ ਕਹਿ ਦੇਗਾ ਬਘੇਲੇ ਬੁੜੇ ਨੂੰ ਮਿਲਿਆ।
ਤੁਸੀਂ, ਹਾਂਜੀ
ਕੱਚੀ ਚੜਾਈ।
ਕੋਈ ਗੱਲ ਨਹੀਂ। ਮੈਂ ਸਰ ਜੀ ਇੱਕ ਆਪਣਾ ਉਹ ਬਘੇਲਾ ਆਇਆ ਸੀ ਸਤੌਜ ਵਾਲਾ ਜੀ,
ਹਾਂ ਹਾਂ ਹੁਣ ਤਾਂ ਲੈ ਕੇ ਆਉਂਦਾ ਆਪਣੇ ਜਮਾ ਖਾਸ ਬੰਦੇ ਨੇ।
ਭੇਜਦਾ ਜੀ?
ਹਾਂ ਭੇਜ ਭੇਜ ਭੇਜ।
ਅੱਛਾ ਮੈਂ ਆ ਰਿਹਾ ਜੀ।
ਉਹਨਾਂ ਨੂੰ ਕੀ ਹੋ ਗਿਆ?
ਆਇਓ ਭਾਈ, ਆਇਓ ਅੰਦਰ ਆਇਓ,
ਵਾਲਾ ਕਮਰੇ ਕੀ ਚੱਲ।
ਆਇਓ ਆਇਓ ਜੀ ਅੰਦਰ ਆਇਓ,
ਕਿਉਂ ਮੰਨਦਾ ਲਈ ਸਾਡੀ ਵੀ ਆ ਜਾ ਬਗੇਲੇ ਬਾਬੇ, ਕਹਾਂ ਹੋ ਜਾ।
ਕੋਈ ਗੱਲ ਨਹੀਂ, ਬੈਠੋ ਜੀ।
ਹੋਰ ਜਨਾਬ
ਸਤਿ ਸ਼੍ਰੀ ਅਕਾਲ ਬਗੀਲਾ ਸਿੰਘ ਜੀ,
ਕੀ ਹਾਲ ਨੇ?
ਸਤਿ ਸ੍ਰੀ ਅਕਾਲ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਤੁਸੀਂ।
ਆ ਆਪਣਾ ਹੀ ਬੱਚਾ, ਆਪਣਾ ਲਿਹਾਜੀ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਰੌਲਾ ਹੋ ਗਿਆ ਜੀ?
ਦੱਸ ਦਿਆ ਜੀ, ਬਹਿ ਜਾ।
ਬੈਠੋ।
ਸਰ ਇੱਕ ਆਪਣੀ ਉਹਨਾਂ ਨਾਲ ਹੋਈ ਸੀ ਵਕੀਲ ਨਾਲ ਗੱਲ, ਸ਼ਾਮ ਤੱਕ ਹੋ ਜੂ ਇਹਦੀ ਵੈਰੀਫਿਕੇਸ਼ਨ ਜੀ ਸ਼ਮਸ਼ੇਰ ਵਾਲੇ ਕੇਸ ਦੀ, ਤੇ ਇੱਕ ਬਾਕੀ ਮੈਂ ਉਹ ਦੂਜੇ ਕੇਸ ਦੀ ਮੈਂ ਤੁਹਾਨੂੰ ਸਾਰੀ
ਹਾਂ ਠੀਕ ਹੈ ਠੀਕ ਹੈ ਠੀਕ।
ਬਾਬਾ ਉਰੇ ਕਿਵੇਂ ਠੰਡ ਜੀ ਲੱਗਦੀ ਐ?
ਵੈਰੀਫਿਕੇਸ਼ਨ ਉਹ ਮੈਂ ਆਪ ਕਰਕੇ ਤੁਹਾਨੂੰ ਸਾਰਾ ਕੁਝ ਦੇ ਦੂੰਗਾ ਜੀ।
ਚੱਲ ਫਿਲਹਾਲ ਇਹਨਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕਰ।
ਉਹ ਐਡਾ ਵੱਡਾ ਉਹ ਲਾਇਆ
ਕੋਈ ਗੱਲ ਨਹੀਂ
ਹਾਂ
ਹੋਇਆ ਏਸੀ ਦਾ, ਆਪਾਂ ਕਦੇ ਬੈਠੇ ਨਹੀਂ
ਸਰ, ਮੈਂ ਕਹਿ ਦਾਂ ਜੀ
ਹਾਂ ਚਾਹ ਪਾਣੀ ਦਾ ਪ੍ਰਬੰਧ ਕਰ।
ਉਹਦੇ ਚ।
ਕਰਦਾ ਨਹੀਂ ਕਰਦਾ।
ਪਤਾ ਉਹ ਦਾਤੀ ਵਾਲੇ ਪ- ਪੱਖੇ ਜਿਹੇ ਜੀ ਬੈਠੇ ਰਹਿੰਦੇ ਨੇ।
ਮਾੜੀ ਜਨਾਬ ਨਾਲ ਕਰ ਲਈਏ ਗੱਲ, ਆ ਜਾ ਉੱਧਰ ਆ ਜਾ। ਉਰੇ ਬਾਈ ਜੀ ਜੀ
ਹਾਂ ਬਾਈ ਬਾਈ ਅੱਜ ਤੁਹਾਡਾ ਹੀ ਘਰ ਹੈ।
ਆ ਜਾ, ਉਰੇ ਆ ਜਾ। ਜਨਾਬ ਤਾਂ ਕੰਮ ਆਏ ਸੀ ਜੀ ਇੱਕ।
ਹਾਂ ਜੀ ਬੋਲੋ ਜੀ, ਹੁਕਮ ਕਰੋ।
ਆ ਜਵਾਕ ਆ ਨਾ ਜੀ ਜਿਹੜਾ, ਇਹ ਉਹ ਗੁਰਜੰਟ ਆ ਜਿਹੜਾ ਜੰਟ ਸਾਡੇ ਪਿੰਡ ਵਾਲਾ, ਉਹਨੇ ਤੇ ਉਹਦੇ ਛੋਟੇ ਭਾਈ ਨੇ ਬਹੁਤ ਜ਼ਿਆਦਾ ਕੁੱਟਿਆ ਜੀ, ਰੋਈ ਜਾਂਦਾ।
ਇਹਨੂੰ ਕੀ ਹੋ ਗਿਆ? ਹੂੰ ਹਾਂ ਜਿਹੜੇ ਹਾਂ
ਆਹ ਕੱਪੜੇ ਦੇਖੋ ਜੀ ਇਹਦੇ ਤੁਸੀਂ।
ਉਹ ਬਸ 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 ਕੋਈ ਨਾ, ਰੋਣ ਦੀ ਲੋੜ ਨਹੀਂ, ਮੈਂ ਹੈਗਾ ਤੇਰੇ ਨਾਲ, ਮੈਂ ਹੈਗਾ।
ਕੋਈ ਨਾ ਕੋਈ ਨਾ,
ਮੈਂ ਕੁੱਟਣ ਕਰਕੇ ਨਹੀਂ ਰੋਂਦਾ ਜੀ, ਗੱਲ ਕੁਛ ਹੋਰ ਐ।
ਕੀ ਗੱਲ ਹੈ?
ਉਹ ਕੋਈ ਨਾ ਜੀ, ਉਹ ਆਪਾਂ ਬਾਅਦ ਚ ਦੱਸ ਦਾਂਗੇ ਤੁਹਾਨੂੰ।
ਕੋਈ
ਤੁਸੀਂ ਉਹ ਹੱਲ ਕਰੋ ਜੀ, ਉਹ ਬੰਦਿਆਂ ਤੇ ਬਹੁਤ ਗੁੱਸਾ ਜੀ।
ਠੀਕ ਹੈ। ਜੰਟੇ ਉਹੀ ਨਾ ਜਿਹੜਾ ਉਹ ਜਿਹੜੇ ਦੋ ਭਾਈ ਨੇਗੇ ਉਹ ਜਿਹੜਾ?
ਉਹੀ ਜੀ, ਉਹ ਦੋਨੇ ਭਾਈਆਂ ਨੇ ਬਾਹਲਾ ਕੁੱਟਿਆ ਜੀ ਇਹਨਾਂ ਨੂੰ।
ਅੱਛਾ
ਉਹ ਪਹਿਲਾਂ ਜੀ ਉਹ ਛੋਟਾ ਉਹਨਾਂ ਦਾ ਊਂ ਵੀ ਤੁਹਾਨੂੰ ਪਤਾ ਆਸ਼ਕੀ ਜੀ ਵਾਲੀ ਕਰਦਾ, ਉਹ ਲੜੇ ਲੁੜੇ ਆਪਸ 'ਚ ਹੋਣੇ ਘਰੋਂ ਜੀ, ਇਹ ਵਿਚਾਰਾ ਗਰੀਬ ਬੰਦਾ ਜੀ, ਰਸਤੇ 'ਚ ਕੁੱਟਿਆ ਉਹਨਾਂ ਨੇ।
ਹਾਂ ਇਹ ਤਾਂ ਹੈ, ਉਹ ਤਾਂ ਪਹਿਲੇ ਹੀ ਉਹਦੇ ਬਹੁਤ। ਹੂੰ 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 ਮਾੜੀ ਗੱਲ।
ਮੋਢਾ ਮੋਢਾ ਹਲਿਆ ਤਾ ਜੀ ਮੇਰਾ, ਵਿੱਚ ਵੱਜਿਆ ਜੀ ਐ।
ਕੋਈ ਨਾ ਕੋਈ ਨਾ, ਟੈਨਸ਼ਨ ਨਾ ਲੈ, ਕਾਰਵਾਈ ਕਰਾਂਗੇ ਆਪਾਂ, ਕਾਰਵਾਈ ਕਰਾਂਗੇ।
ਇਹ ਜੀ ਮੇਰੇ ਨਾਮ ਮੇਰੇ ਨਾਲ ਕਾਰਵਾਈ ਕਰਾਂਗੇ ਨਹੀਂ ਜੀ, ਹੁਣ ਆਪਣੀ ਦੇਖੋ ਪਹਿਲਾਂ ਤੋਂ ਬਣੀ ਆ ਰਹੀ ਆ ਨਾ, ਤੁਹਾਡੇ ਵਾਸਤੇ ਮੈਂ ਉਹ ਵੀ ਹਨਾ ਖਰਚਾ ਪਾਣੀ ਵੀ ਕਰਦਾ ਰਹਿਣਾ, ਇਹ ਤੋਂ ਵੀ ਕਰਾ ਦੂੰਗਾ।
ਹੂੰ ਨਾ ਨਾ ਉਹ ਤਾਂ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹੁਣੀ ਕਰੋ ਜੀ ਉਹਨਾਂ ਤੇ ਕਾਰਵਾਈ। ਤੁਸੀਂ ਅਸੀਂ ਨਾਲ ਚੱਲਦੇ ਹਾਂ ਜੀ, ਨਾਲ ਹੀ ਚਲੋ।
ਮੈਂ ਪਾ ਦੂੰ, ਮੈਂ ਮੈਂ ਨਾਲ ਹੀ ਚੱਲੂੰਗਾ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ।
ਹਾਂ
ਹੱਥ ਬੰਨ ਕੇ ਬੇਨਤੀ ਹੈ ਜੀ,
ਤੇਰੇ ਤੇਰੇ ਨਾਲ ਪਹਿਲੇ ਦਿਨ ਤੋਂ ਖੜਿਆ, ਠੀਕ ਹੈ, ਕੋਈ
ਉਹਦਾ
ਹੱਥ ਬੰਨ ਕੇ
ਚੱਕਰ
ਜਨਾਬ ਜਿਵੇਂ ਸਾਡਾ ਜਵਾਕ ਕੁੱਟਿਆ ਨਾ ਜੀ, ਉਵੇਂ ਮੁੱਦੇ ਪਾਉਣੇ ਆ ਉਹ ਜੀ ਇੱਥੇ।
ਹੂੰ
ਬਾਬਾ।
ਟੈਨਸ਼ਨ ਨਾ ਲਓ, ਟੈਂ ਜਮੀ ਕੋਈ ਚੱਕਰ ਨਹੀਂ।
ਉਹ ਬਾਬਾ ਬਾਦਲਾ ਲੈਣਾ ਆਪਾਂ ਨੇ।
ਐਫ ਆਈ ਆਰ ਦਰਜ ਕਰ ਲੈਂਦੇ ਹਾਂ।
ਦੇਖੀ ਚੱਲ ਸਾਹ ਬੈਠੇ ਨੇ ਨਾ, ਜਿਵੇਂ ਬਦਲਾ ਕਹੇਗਾ ਉਵੇਂ।
ਸਾ ਸਾਹਿਬ ਜੀ ਉਹਨਾਂ ਨੇ ਮੇਰਾ ਜੀ ਢੂਕਣਾ ਤੋਂ ਲੈ ਕੇ ਥੱਲੇ ਤੱਕ ਬਾਹਲਾ ਕੁੱਟਿਆ ਜੀ।
ਤੂੰ ਜਵਾਕ ਦਾ ਹਾਲ ਤਾਂ ਦੇਖੋ ਜੀ, ਤੁਸੀਂ
ਬਾ ਕੋਈ ਨਾ, ਮੈਂ ਦੇਖ ਲਿਆ ਦੇਖ
ਆ ਗੋਡਾ
ਕੱਪੜੇ ਦੇਖੋ ਜੀ,
ਲਿਆ ਦੇਖ ਲਿਆ, ਬਹੁਤ ਮਾੜਾ ਕੀਤਾ ਯਾਰ, ਐਂ ਗਰੀਬ ਬੰਦੇ ਨਾਲ ਐਂ ਕਰਨਾ ਨਹੀਂ ਚਾਹੀਦਾ, ਗਲਤ ਗੱਲ ਹੈ।
ਗੋਡਾ ਪਾੜ ਗਿਆ ਜੀ ਮੇਰਾ।
ਉੱਪਰੋਂ ਹਜੇ ਵੀਡੀਓ ਬਣਾ ਕੇ ਜੀ ਇਹਨੂੰ ਕਹਿੰਦੇ ਤੁਸੀਂ ਭੁੱਕੀ ਖਾਣਾ,
ਹਾਂ ਉਹ ਤਾਂ ਹੀ
ਵੀਡੀਓ।
ਇਹਨੂੰ ਡਰਾਉਂਦੇ ਆ ਜੀ।
ਉਹ ਤਾਂ ਹੀ ਉਹ ਸੀਗਾ ਆਪਣਾ ਕੀ ਕਹਿੰਦੇ ਨੇ ਚੂਰਨ ਸੀਗਾ, ਮੈਨੂੰ ਟੱਟੀਆਂ ਲੱਗ ਰਹੀਆਂ ਸੀਗੀਆਂ ਜੀ, ਉਹਦੇ ਕਰਕੇ ਮੈਂ ਥੋੜਾ ਜਿਹਾ ਖਾ ਲੈਂਦਾ ਵੀ।
ਅੱਛਾ ਦੇਖ ਕਾਕਾ, ਚੂਰਨ ਵਾਲਾ ਤਾਂ ਤੂੰ ਲੱਗਦਾ, ਖਾਨਾ ਤਾਂ ਤੂੰ ਹੋਏਗਾ, ਫਿਰ ਉਹ ਵੀਡੀਓ ਵੀ ਕਿਉਂ ਬਣਾਈ ਉਹਨਾਂ ਨੇ?
ਨਾ ਨਾ ਜੀ ਮੈਂ ਬਾਬਾ ਦੇਖ ਬੜਾ ਜਿਹਾ ਖਾਂਦਾ ਬੜਾ ਜਿਹਾ।
ਉਹ ਐ ਤਾਂ ਜਨਾਬ ਤੁਹਾਨੂੰ ਪਤਾ ਦੁਨੀ ਖਾਂਦੀ ਆ ਉਹ ਤਾਂ, ਉਹਦਾ ਦਵਾਈ ਆ ਜਨਾਬ।
ਉਹ ਤਾਂ ਜੀ ਬਣੀ ਆਈ ਹੈ।
ਦਵਾਈ ਤਾਂ ਠੀਕ ਹੈ,
ਉਹਦਾ ਉਹ ਥੋੜੀ ਜਿਹੀ ਹੱਥ ਤੇ ਪਾ ਕੇ ਖਾਂਦਾ ਸੀ ਬੰਦਾ, ਨਾਲ ਤਾਂ ਉਹ ਲਾਤੀ ਇਹਦੀ।
ਹਾਂ ਜੀ ਮੇਰੀ ਵੀਡੀਓ ਬਣਾ ਲਈ
ਉੱਪਰੋਂ ਵੀਡੀਓ ਬਣਾਉਂਦੇ ਨੇ, ਤੁਹਾਡੇ ਤਾਂ ਹਿੱਕ ਤੇ ਉਹ ਚੀਜ਼ ਮੜੀ ਜੀ ਡੁੱਲ ਜੇ ਜਨਾਬ ਤੁਹਾਨੂੰ ਪਤਾ, ਖਾਣਾ ਤਾਂ ਹੁਣ ਮੈਂ ਵੀ ਆ ਤੁਹਾਨੂੰ
ਚੱਲ ਫਿਰ
ਊਂ ਜੀ
ਪਤਾ।
ਫਿਰ ਚੂਰਨ ਵਾਲਾ ਝੂਠ ਤਾਂ ਨਾ ਬੋਲੇ ਨਾ ਮੇਰੇ ਮੂਹਰੇ। ਚੱਲ ਮੈਂ ਕਾਰਵਾਈ ਉਸ ਹਿਸਾਬ ਨਾਲ ਵੀ ਕਰ ਦੂੰਗਾ, ਕੋਈ ਚੱਕਰ ਨਹੀਂ।
ਉਹਦਾ ਜਨਾਬ ਫਿਰ ਇਹ ਡਰ ਗਿਆ, ਇਹਨੂੰ ਪਤਾ ਨਹੀਂ ਸੀ ਆਪਣੀ ਗੱਲ ਖੁੱਲੀ, ਉਹ ਡਰ
ਸਰ
ਆ ਕੋਈ ਨਾ, ਕੋਈ ਗੱਲ ਨਹੀਂ।
ਗਿਆ ਥੋੜਾ ਜਿਹਾ।
ਜਨਾਬ ਊਂ ਤਾਂ ਕੋਈ ਚੱਕਰ ਨਹੀਂ ਸੀਗਾ ਜੀ, ਕੁੱਟ ਲੈਂਦੇ ਮੇਰੀ ਜੀ ਉਹਨਾਂ ਨੇ ਹੋਟਲ ਤੀ ਜੀ।
ਹਾਂ ਬਸ ਮੈਂ ਸਮਝ ਗਿਆ, ਕੋਈ ਗੱਲ ਨਹੀਂ।
ਹਾਂ ਜੀ
ਇੱਕ ਜਨਾਬ ਆ ਜਿਹੜਾ ਤੁਸੀਂ ਬਾਹਰੇ ਬੰਦਾ ਰੱਖਿਆ, ਇਹ ਨਵਾਂ ਰੱਖਿਆ ਤੁਸੀਂ?
ਇੱਕ ਤਾਂ ਹਾਂ ਥੋੜ੍ਹੇ ਦਿਨ ਪਹਿਲੇ ਰੱਖਿਆ, ਪਹਿਲਾਂ ਵਾਲਾ ਭੱਜ ਗਿਆ ਸੀ।
ਜਾਂ ਬਾਬੇ ਨੂੰ ਨਹੀਂ ਜਾਣਦਾ ਜੀ, ਬਾਬੇ ਦੀ ਚੜਾਈ ਨੂੰ।
ਜਾਣਦਾ ਨਹੀਂ ਮੈਨੂੰ, ਪਹਿਲਾਂ ਵਾਲਾ ਤਾਂ ਜਾਣਦਾ ਸੀ, ਮੈਨੂੰ ਰੋਕਿਆ ਉਹਨੇ ਮੈਨੂੰ, ਮੈਂ ਕਿਹਾ ਚੱਲ ਕੋਈ ਨਾ ਨਵਾਂ ਸਮਝਾ ਕੇ ਰੱਖਿਆ।
ਮੈਂ ਸਮਝਾ ਦੂੰਗਾ, ਮੈਂ ਸਮਝਾ ਦੂੰਗਾ। ਉਹ ਨਵਾਂ ਬੰਦਾ ਬੰਦਾ ਨਵਾਂ, ਉਹ ਹਜੇ ਉਹਦੇ ਜਾਣ ਪਛਾਣ ਕਰਾਉਣੀ ਹੈ ਜਿੰਨੇ ਕੁ ਬੰਦੇ ਆਪਣੇ ਨਾਲ ਨੇ।
ਹੂੰ ਹੁਣ ਜਨਾਬ ਤੁਸੀਂ ਚੱਲੋਗੇ?
ਹਾਂ ਆਪਾਂ ਤੁਰੰਤ ਐਫ ਆਈ ਆਰ ਦਰਜ ਕਰ ਲੈਂਦੇ ਹਾਂ, ਹੋਰ ਦੱਸ।
ਬਾਬਾ ਆਪਾਂ ਉਹਨਾਂ ਦੇ ਕਟਾਪਾ ਚਾੜ ਕੇ ਆਉਣਾ ਅੱਜ।
ਇਹ ਤਾਂ ਪਤਾ ਨਹੀਂ ਜੀ ਤੁਸੀਂ ਕੀ ਕਰਦੇ ਹੋ, ਐਫ ਆਰ ਤਾਂ ਸਾਡੇ ਨਾਲ ਚਲੋ, ਇਹ ਤਾਂ ਮੁੱਦੇ ਪਾਉਣੇ ਆ ਬੰਦੇ।
ਚਾਹੇ ਜੀ
ਮੈਂ ਟੀਮ ਮੈਂ ਟੀਮ ਨੂੰ
ਜਿਵੇਂ ਇਹ ਰੋਇਆ ਮੇਰੇ ਮੂਹਰੇ, ਮੈਂ ਇਹਦੀ ਅੱਖ 'ਚ ਹੰਝੂ ਨਹੀਂ ਦੇਖ ਸਕਦਾ।
ਬਾਬਾ ਉਹ ਬਾਬਾ ਬਾਬਾ ਆਪਾਂ ਉਹਨਾਂ ਦੇ ਘਰੇ ਜਾ ਕੇ ਨਾ ਘਰੇ ਘਰੇ
ਬਾ ਮੈਂ ਸਮਝਦਾ ਭਾਈ ਦਾ ਪਿਆਰ, ਭਾਈ ਦਾ ਮਿੱਤਰ ਦੋਸਤ ਆ ਤੇਰਾ।
ਬਾਲਾ ਪੱਕਾ ਦੋਸਤ ਆ ਮੇਰਾ, ਇਹ ਮੈਨੂੰ ਮਾਲ ਮੂਲ ਲਿਆ ਕੇ ਦਿੰਦਾ ਰਹਿੰਦਾ।
ਬਾਬਾ ਉਹਨਾਂ ਦੇ ਘਰੇ ਘਰੇ ਜਾ ਕੇ ਨਾ ਉਹਨਾਂ ਦੇ ਕਟਾਪਾ ਚਾੜਨਾ ਉਹਨਾਂ ਦੇ ਕਟਾਪਾ ਜੀ।
ਹੂੰ
ਬਾਬਾ
ਮੈਂ ਟੀਮ ਨੂੰ ਇਨਫੋਰਮ ਕਰ ਦਿੰਦਾ, ਮੈਂ ਭੇਜ ਦੂੰਗਾ, ਬੰਦੇ ਭੇਜ ਦੂੰ।
ਨਹੀਂ ਜੀ ਤੁਸੀਂ ਜਾਓ ਜੀ
ਤੁਸੀਂ ਆਪ ਚੱਲੋ ਜੀ।
ਚੱਲ ਮੈਂ ਆਪ ਜਵਾਬ ਪਾ ਦੂੰ, ਠੀਕ ਹੈ।
ਆਪ ਜੀ ਜਨਾਬ ਬਣੋ ਜੀ, ਸਾਡਾ ਬਸ ਇਹ ਬੇਨਤੀ ਪ੍ਰਵਾਨ ਕਰ ਲਈ ਸਾਡੀ ਬਸ।
ਨਹੀਂ ਬਸ ਕੋਈ ਚੱਕਰ ਨਹੀਂ।
ਫਿਰ ਜੀ ਅਸੀਂ ਤੁਹਾਡੇ ਜੋ ਕੰਮ ਸਾਥੋਂ ਹੋਇਆ ਕਰੂਗਾ ਸਾਡੇ ਲਾਇਕ ਜੀ ਉਹ ਅਸੀਂ ਕਰ ਦਿਆ ਕਰਾਂਗੇ।
ਕੀ ਕੀ ਨਾਮ ਸੀ ਉਹਦਾ? ਇੱਕ ਤਾਂ ਇੱਕ ਤਾਂ ਜੰਟਾ, ਗੁਰਜੰਟ ਸਿੰਘ ਜੰਟਾ।
ਗੁਰਜੰਟ ਸਿੰਘ ਜੰਟਾ ਜੀ, ਉਹ ਛੋਟੇ ਦਾ ਪਤਾ ਨਹੀਂ ਕੀ ਨਾਂ ਜੀ, ਉਹ ਆਸਕ ਜਾ
ਬਾਬਾ ਆਸਕ ਜਾ ਆਸਕ ਆ ਸੁੱਤ ਜਾਣ ਦੋਗੇ
ਉਹ ਆ ਗਏ ਵੀ ਹੈ, ਗਏ ਵੀ ਹੈ, ਗਏ ਵੀ ਹੈ।
ਤੁਸੀਂ ਜਾਣਦੇ ਹੋ,
ਹਾਂ ਹਾਂ ਗਏ
ਆਸਕ ਜਾ ਜੀ ਉਹ
ਪੁੱਠਾ ਜਿਹਾ ਨਾਂ ਜੀ ਉਹਦਾ ਪਤਾ ਨਹੀਂ।
ਵੀ ਹੈ, ਗਏ ਵੀ ਗਏ ਵੀ ਹੈ।
ਸਾਰਾ ਦਿਨ ਜੀ ਉਹ ਕੁੜੀਆਂ ਨਾਲ ਗੱਲਾਂ ਮਾਰਦਾ ਰਹਿੰਦਾ ਜੀ, ਕੰਧਾਂ ਤੇ ਬੈਠਾ ਰਹਿੰਦਾ।
ਹਾਂ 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 ਸਮਝ ਗਿਆ। ਉਹ ਤਾਂ ਮੇਰੇ ਅਸਲ ਦੇ ਵਿੱਚ ਪਹਿਲੇ ਦਿਨ ਤੋਂ ਹੀ ਮੇਰੀ ਨਿਗਾਹ ਚੜਿਆ ਹੋਇਆ, ਉਹਦੇ ਮੈਂ ਐਕਚੁਅਲੀ ਐਕਸ਼ਨ ਲੈਣਾ ਸੀਗਾ, ਬਟ ਉਹ ਹਰ ਵਾਰ ਮੈਥੋਂ ਟੱਪ ਜਾਂਦਾ ਸੀਗਾ।
ਅੱਜ ਜੀ ਉਹ ਤੇ ਐਕਸ਼ਨ ਹੀ ਐਕਸ਼ਨ ਕਰ
ਬਸ
ਅੱਜ ਉਹਤੇ ਐਕਸ਼ਨ
ਦਾਂਗੇ ਜੀ
ਜੀ ਉਹਦੇ
ਲਵਾਂਗੇ, ਠੀਕ ਹੈ।
ਬਾਬਾ, ਅੱਜ ਉਹ ਤੇ ਐਕਸ਼ਨ ਐਕਸ਼ਨ ਕਰ ਦਾਂਗੇ।
ਚੜਾ ਦੋ ਜੀ ਉਹਤੇ ਪਟੇ ਵਾਲੀ ਮਸ਼ੀਨ।
ਹਾਂ
ਬਸ ਠੀਕ ਹੈ, ਕੋਈ ਚੱਕਰ ਨਹੀਂ।
ਬਾਬਾ
ਆ ਲਓ ਜੀ, ਚਾਹ ਪੀਓ ਪਹਿਲਾਂ ਤੁਸੀਂ।
ਲਓ ਪਹਿਲਾਂ ਚਾਹ ਪੀਓ ਤੁਸੀਂ।
ਬਾਬਾ ਬਾਹਲੀ ਇੱਜ਼ਤ ਕਰਦਾ ਨਾ ਤੇਰੀ।
ਤੈਨੂੰ ਪਤਾ ਤੇਰੇ ਬਾਬੇ ਦੀਆਂ ਪਹਿਲਾਂ ਆਪਾਂ ਬਥੇਰੀਆਂ ਉਹ ਲਿਆ ਕੇ ਦਿੱਤੀਆਂ ਨੇ ਲੋਕਾਂ ਨੂੰ,
ਸਰ ਜੀ ਤੁਸੀਂ ਪੀਓਗੇ?
ਨਹੀਂ ਬਸ ਮੈਂ ਰੋਟੀ ਖਾ ਕੇ
ਵਿਆਹ ਵੀ ਕਰਾ ਤੇ ਤੈਨੂੰ ਪਤਾ ਯੂਪੀ ਜਾਪੀ ਚੋਂ।
ਹੋਰ ਸੇਵਾ ਜੀ?
ਬਸ ਸੇਵਾ ਤਾਂ ਜੀ ਤੁਹਾਨੂੰ ਪਤਾ ਦੱਸਦੀ ਜਿਹੜੀ ਗੱਲ ਹੈ, ਉਦੋਂ
ਬਸ ਜੀ।
ਬਸ ਠੀਕ ਹੈ।
ਸਾਡੇ ਅੰਦਰ ਸ਼ਾਂਤੀ ਮਿਲੂਗੀ ਜਦੋਂ ਉਹਨਾਂ ਦੇ ਐਂ ਇੱਕ ਇੱਕ ਡਾਂਗ ਪਊ ਨਾ, ਉਦੋਂ ਇਹਦਾ ਦਿਲ ਹੋਊ।
ਮੈਂ ਤਾਂ ਜੀ ਬਾਬੇ ਨੂੰ ਪਹਿਲਾਂ ਇਹਦੇ ਹੀ ਨੰਬਰ ਸੇਵ ਆ ਜੀ ਮੇਰੇ ਲਵੇ।
ਨਾ ਬਸ ਠੀਕ ਆ।
ਇਹਨੂੰ ਫੋਨ ਲਾਤਾ, ਕਹਿੰਦਾ ਬਸ
ਹੂੰ।
ਮੈਂ ਉਹਦੀ ਮੇਰੇ ਦਿਲ 'ਚ ਅੱਗ ਮੱਚੀ, ਮੈਂ ਉਹਦੀ ਲੈ ਕੇ ਆਇਆ ਜੀ ਇਹਨੂੰ।
ਉਹਨਾਂ ਦਾ। ਅਸੀਂ ਜੀ ਬ- ਸਾਹਿਬ ਜੀ ਦਸ ਸਾਲਾਂ ਤੋਂ ਵੀਹ ਸਾਲਾਂ ਤੋਂ ਇਕੱਠੇ ਆ ਜੀ, ਉਹ ਸੁਰ ਤੋਂ ਲੈ ਕੇ ਜੀ ਐਡੇ ਐਡੇ ਕੁ ਹੁੰਦੇ ਜੀ, ਟੋਬਿਆਂ 'ਚ ਖੇਡਦੇ ਹੁੰਦੇ ਜੀ।
ਮੈਂ ਸਮਝ ਗਿਆ, ਠੀਕ ਆ।
ਹੁਣ ਆਪਾਂ ਫਿਰ ਚੱਲ, ਤੁਸੀਂ ਚੱਲੋਗੇ ਜੀ ਜਨਾਬ ਕਿ?
ਹੈਂ ਜੀ।
ਮੈਂ ਹੀ ਚੱਲੂੰਗਾ ਜੀ, ਤੁਸੀਂ ਮੈਨੂੰ ਕਿਹਾ ਨਾ ਤਾਂ ਤੁਹਾਡੇ ਮੂੰਹ ਨੂੰ ਮੈਂ ਮੈਂ ਹੀ ਜਾਊਂਗਾ।
ਹਾਂ,
ਜਨਾਬ ਤੁਸੀਂ ਜ਼ਰੂਰ ਜਾਇਓ ਜੀ, ਤੁਹਾਡਾ
ਅੱਛਾ ਜੀ।
ਹਾਂ,
ਮੈਨੂੰ ਰੋਬ ਲੱਗਦਾ ਜੀ, ਉਹਦੇ ਛਿੱਤਰ ਮਾਰ ਮਾਰ ਹੀ ਉਹਨਾਂ ਦਾ ਛੀੜ ਕੱਢਦੇ ਪਏ ਮੇਰੀ।
ਵਾਹ, ਕੋਈ ਚੱਕਰ ਨਹੀਂ। ਐਂ ਕਰ ਆਮਣੇ ਫਿਰ ਜੰਟੇ ਤੇ ਗੈਵੀ ਨੂੰ ਨਾ ਇਹਨਾਂ ਨੂੰ ਫੋਨ ਲਾ, ਇਹਨੂੰ ਆਪਾਂ ਥਾਣੇ ਬੁਲਾਉਣੇ ਆ, ਠੀਕ ਆ?
ਅੱਛਾ ਸਰ ਜੀ। ਸਰ, ਇਹਨਾਂ ਦਾ ਨੰਬਰ ਤਾਂ ਹੈ ਨਹੀਂ, ਮੈਂ ਪਿੰਡਾਂ ਦੇ ਸਰਪੰਚ ਨੂੰ ਫੋਨ ਲਾ ਕੇ ਕਹਿ ਦਿੰਦਾ Satoj ਵਾਲੇ ਨੂੰ ਜੀ, ਤੇ ਉਹ ਆਪਾਂ ਨੂੰ ਨੰਬਰ ਲੈ ਕੇ ਦੇ ਦੇਣਗੇ ਜੀ।
ਹਾਂ, ਪਰ ਜੇ ਇਹ ਨਾ ਆਏ ਫਿਰ, ਜੇ ਦੇਖ ਮੇਰੀ ਗੱਲ ਸੁਣ, ਜੇ ਉਂਗਲ ਜੇ ਸਿੱਧੀ ਤੋਂ ਜੇ ਸਿੱਧੀ ਤੋਂ ਨਹੀਂ ਨਿਕਲਦਾ ਤਾਂ ਉਂਗਲ ਟੇਢੀ ਕਰਾਂਗੇ ਆਪਾਂ।
ਹਾਂਜੀ।
ਇਹਨਾਂ ਨੂੰ ਫਿਲਹਾਲ ਬੁਲਾ ਦੂੰ।
ਠੀਕ ਠੀਕ ਹੈ ਸਰ।
ਠੀਕ ਆ।
ਇਹਦੇ ਤਾਂ ਸਰ ਗੈਬੀ ਤੇ ਤਾਂ ਮੈਨੂੰ ਐ ਲੱਗਦਾ ਆਪਾਂ ਪਹਿਲਾਂ ਵੀ ਕਈ ਵਾਰੀ ਕਾਰਵਾਈ ਕਰ ਲੋ ਰਹੇ ਹਾਂ।
ਜਨਾਬ
ਓਏ ਇਹ ਹਰ ਵਾਰ ਯਾਰ ਅੱਖ ਬਚਾ ਕੇ ਲੰਘ ਜਾਂਦਾ, ਇਹਨੂੰ ਇਹਨੂੰ ਚੱਕਣ ਆਇਆ ਕਿਤੇ।
ਹਾਂਜੀ ਜਨਾਬ, ਇਹ ਬੰਦਾ ਮੈਨੂੰ ਵਿਗੜਿਆ ਲੱਗਦਾ ਜੀ
ਚੱਲ ਬਗੇ ਹੁਣ ਇਹਨੂੰ ਮੌਕਾ,
ਠੀਕ ਹੈ ਜੀ, ਮੈਂ ਸਰਪੰਚ ਨਾਲ ਕਰਦਾ
ਊਂ ਵੀ ਜੀ।
ਜਨਾਬ ਤੁਸੀਂ ਮੇਰੀ ਮੰਨੋ ਨਾ ਜਨਾਬ, ਇਹ ਫੋਨਾਂ ਫੋਨਾਂ 'ਚ ਤੁਸੀਂ ਰਹਿਣ ਦਿਓ, ਆਪਾਂ ਚੱਲਦੇ ਹਾਂ, ਆਪਾਂ ਮੌਕੇ ਦੀ ਚੱਕ ਕੇ ਲਿਆਉਣੇ ਆ।
ਗੱਲ ਫਿਰ ਨੰਬਰ ਲੈ ਕੇ ਜੀ।
ਕੋਈ ਨਾ ਬਗੇਲਾ, ਕਰਦੇ ਆ ਕਾਰਵਾਈ।
ਆਪਾਂ ਹੁਣੀ ਚੱਲਦੇ ਹਾਂ ਜੀ, ਤੁਸੀਂ ਮੰਨੋ ਮੇਰੀ ਗੱਲ,
ਹੁਣੀ
ਜਨਾਬ ਤੁਸੀਂ
ਐ ਬੇਇੱਜ਼ਤੀ ਵਾਲਾ ਕੰਮ ਹੋ ਜੂ, ਮੇਰਾ ਵੀ
ਚੱਲ ਕੋਈ
ਧੰਨਵਾਦ ਜੀ ਹੋਣਾ ਹਾਂ ਮੈਂ ਜੀ ਮਾੜਾ ਜਿਹਾ।
ਬੰਦਾ ਮੇਰੇ ਭਰੋਸੇ ਆਇਆ ਜੀ।
ਸਮਝ ਗਿਆ, ਠੀਕ ਹੈ ਨਾ, ਗਰੀਬ ਨਾਲ ਹੋਈ ਤਾਂ ਮਾੜੀ ਆ, ਪਰ ਮੈਂ ਕਰ ਆ ਜਾ, ਆ ਜਾ।
ਚੱਲੀਏ ਜਨਾਬ, ਆਪਾਂ ਮੌਕੇ ਤੇ ਜੀ ਉਹਨਾਂ ਨੂੰ ਚੱਕ ਲੈਂਦੇ ਆ। ਹੋਰ।
ਮੈਂ ਵੀ ਹੁਣੀ ਆਇਆ ਜੀ ਬਾਹਰ, ਰੋਟੀ ਰੋਟੀ ਖਾ ਕੇ ਮੈਂ ਦੁਬਾਰੇ ਥਾਣੇ ਜਾ ਰਿਹਾ।
ਸਰ ਗੇਟ ਖੋਲਦਾ ਜੀ ਮੈਂ। ਲੰਘ ਜੋ ਜਨਾਬ।
ਕੋਈ ਨਾ ਮਰਜ਼ੀ।
ਅਗਲੇ ਬਾਬੇ ਚੱਲ। ਏਸੀ ਜਿਹਾ ਲਾ ਕੇ ਤਾਂ ਠੰਡੀ ਵਾਲੀ।